ਭਗਵੰਤ ਮਾਨ, ਸੁਖਪਾਲ ਖਹਿਰਾ ਤੇ ਪ੍ਰਤਾਪ ਬਾਜਵਾ, ਇਹ ਕਦੇ ਕਿਸੇ ਨੇ ਵੇਖਿਆ ਨਹੀਂ ਹੋਵੇਗਾ ਇਹ ਤਿੰਨੇ ਕਦੇ ਕਿਸੇ ਮੁੱਦੇ ਤੇ ਸਹਿਮਤ ਹੋਏ ਜਾਂ ਇਹ ਕੋਈ ਮੌਕਾ ਅਜਿਹਾ ਨਹੀਂ ਛੱਡਦੇ ਜਦੋਂ ਇਹ ਇੱਕ ਦੂਜੇ ਨੂੰ ਠਿੱਬੀ ਨਹੀਂ ਲਾਉਂਦੇ। ਭਾਵੇਂ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਪ੍ਰਤਾਪ ਸਿੰਘ ਬਾਜਵਾ ਕੈਪਟਨ ਦੇ ਨਾਲ ਉਸ ਦੀ ਨਹੀਂ ਬਣਦੀ ਸੀ, ਉਦੋਂ ਵੀ ਉਹ ਕੈਪਟਨ ਸਰਕਾਰ ਦੀ ਖੂਬ ਨਿਖੇਧੀ ਕਰਦਾ ਸੀ। ਸੁਖਪਾਲ ਖਹਿਰਾ ਭਾਵੇਂ ਆਮ ਆਦਮੀ ਪਾਰਟੀ ਦੇ ਵਿੱਚ ਸੀ, ਪਰ ਉਹ ਪਾਰਟੀ ਤੋਂ ਵੱਖ ਹੋ ਗਿਆ ਸੀ। ਇੱਕ ਦੂਜੇ ਦੇ ਖਿਲਾਫ ਉਦੋਂ ਪਾਰਟੀ ਪ੍ਰਧਾਨ ਸੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ। ਇੱਕ ਦੂਜੇ ਦੇ ਉੱਤੇ ਕਟਾਕਸ਼ ਕਰਨੋਂ ਕਦੇ ਨਹੀਂ ਟਲਦੇ ਸੀ ਤੇ ਇਹਨਾਂ ਦੇ ਜਿਹੜੇ ਇੱਕ ਦੂਜੇ ਦੀ ਆਲੋਚਨਾ ਉਸ ਨੀਵੇਂ ਪੱਧਰ ਤੱਕਰ ਚਲੀ ਜਾਂਦੀ ਸੀ ਜਦੋਂ ਇਹ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੇ ਲਈ ਨਿੱਜੀ ਹਮਲਿਆਂ ਦੇ ਉੱਤੇ ਵੀ ਉਤਰ ਆਉਂਦੇ ਸੀ। ਪਰ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਸੀ ਜਿਸ ਦੇ ਵਿੱਚ ਪੂਰੀ ਗਹਿਮਾ ਗਹਿਮੀ ਸੀ, ਜਿੱਥੇ ਵਿਰੋਧੀ ਧਿਰ ਦੇ ਨੇਤਾ ਨੂੰ ਪੰਜਾਬ ਦੇ ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਨੂੰ ਗੁੱਠੇ ਲਾ ਰਹੇ ਸੀ, ਉਹਨਾਂ ਦੇ ਉੱਤੇ ਤਾਬੜ ਤੋੜ ਹਮਲੇ ਕਰ ਰਹੇ ਸੀ ਤੇ ਉੱਥੇ ਹੀ ਉਹ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਵੀ ਤਾਬੜ ਤੋੜ ਹਮਲੇ ਕਰ ਰਹੇ ਸੀ। ਪਰ ਪ੍ਰਤਾਪ ਸਿੰਘ ਬਾਜਵਾ ਕੱਲ੍ਹ ਥੋੜ੍ਹੇ ਜਿਹੇ ਸ਼ਾਂਤ ਸੀ। ਆਪਾਂ ਵੇਖਿਆ ਪ੍ਰਤਾਪ ਬਾਜਵਾ ਵੀ ਕਈ ਵਾਰ ਆਪੇ ਤੋਂ ਬਾਹਰ ਹੋ ਜਾਂਦੇ ਆ ਤੇ ਉਹ ਸਿੱਧਮ ਸਿੱਧੇ, ਭਾਵੇਂ ਕੋਈ ਵੀ ਵੱਡਾ ਲੀਡਰ ਹੋਵੇ ਆਮ ਆਦਮੀ ਪਾਰਟੀ ਦਾ, ਉਹਨਾਂ ਨੂੰ ਉਹ ਸਿੱਧਮ ਸਿੱਧੇ ਮਿਲਦੇ ਆ। ਪਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਉਹ ਆਪਾਂ ਜਾਣਦੇ ਹਾਂ ਸਾਰੇ, ਉਹਨਾਂ ਨੂੰ ਬਹੁਤ ਜ਼ਿਆਦਾ ਤਜਰਬਾ, ਉਹ ਰਾਜ ਸਭਾ ਮੈਂਬਰ ਵੀ ਰਹੇ ਆ, ਉਹ ਮੈਂਬਰ ਪਾਰਲੀਮੈਂਟ ਜਿਹੜੇ ਉਹ ਵੀ ਰਹੇ ਆ, ਉਹ MLA ਵੀ ਰਹੇ ਆ, ਉਹ ਮੰਤਰੀ ਵੀ ਰਹੇ ਆ ਤੇ ਹੁਣ ਉਹ ਜਿਹੜੇ ਵਿਰੋਧੀ ਧਿਰ ਦੇ ਨੇਤਾ, ਕੋਈ ਹੋਰ ਸਾਰਾ ਜਿਹੜਾ ਵਿਧਾਨ ਸਭਾ ਉਸ ਦੇ ਵਿੱਚ ਕੋਈ ਅਜਿਹਾ ਲੀਡਰ ਨਹੀਂ ਜਿਹੜਾ ਭਾਰਤ ਦੇ ਜਿਹੜਾ ਸਾਰੀਆਂ ਹੀ ਜਿਹੜੀਆਂ ਉਸਦੇ ਕੋਲ ਅਹੁਦੇ ਰਹੇ ਹੋਣ। ਪਰ ਸੁਖਪਾਲ ਖਹਿਰਾ ਆਮ ਆਦਮੀ ਪਾਰਟੀ ਚੋਂ ਨਵੇਂ-ਨਵੇਂ ਗਏ ਸੀ ਤੇ ਆਮ ਆਦਮੀ ਪਾਰਟੀ ਦੇ ਨਾਲ ਵੀ ਇਹਨਾਂ ਦਾ ਜਿਹੜਾ ਰਫੜ ਉਹ ਇਹ ਪਿਆ ਸੀ ਕਿ ਸੁਖਪਾਲ ਖਹਿਰਾ ਚਾਹੁੰਦਾ ਸੀ ਕਿ ਨੰਬਰ 1 ਪੰਜਾਬ ਦੇ ਵਿੱਚ ਲੀਡਰ ਉਹ ਆ, ਪਰ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਜ਼ਿਆਦਾ ਤਰਜੀਹ ਦਿੰਦਾ ਸੀ। ਆਮ ਆਦਮੀ ਪਾਰਟੀ ਨੂੰ ਜਦੋਂ ਵੱਖ ਹੋਇਆ ਸੀ ਖਹਿਰਾ, ਉਹ ਚਾਹੁੰਦਾ ਸੀ ਪੰਜਾਬ ਦੀ ਪਾਰਟੀ ਦੇ ਮੁੱਦੇ ਵੱਖ ਆ, ਮੈਂ ਆਪਣੇ ਤਰੀਕੇ ਦੇ ਨਾਲ ਪਾਰਟੀ ਨੂੰ ਚਲਾਵਾਂ। ਪਰ ਅਰਵਿੰਦ ਕੇਜਰੀਵਾਲ ਨੂੰ ਆਪਾਂ ਜਾਣਦੇ ਹੀ ਹਾਂ, ਉਹ ਕਿਸ ਤਰੀਕੇ ਦੇ ਨਾਲ ਪਾਰਟੀ ਨੂੰ ਜਿਹੜਾ ਗ੍ਰਿਪ ਦੇ ਵਿੱਚ ਲੈ ਕੇ ਉਹ ਖੁਦ ਚਲਾਉਂਦੇ ਆ। ਇਸੇ ਕਰਕੇ ਸੈਸ਼ਨ ਦੇ ਵਿੱਚ ਜਿਹੜੀ ਤਲਖ ਆ ਉਹ ਵੇਖਣ ਨੂੰ ਆਮ ਹੀ ਮਿਲਦੀ ਆ। ਤੁਹਾਨੂੰ ਲੱਗਿਆ ਹੋਵੇਗਾ ਕਿ ਸੱਚਮੁੱਚ ਇਹਨਾਂ ਨੇ ਤਾਰੀਫ ਕੀਤੀ। ਤਾਰੀਫ ਇਹਨਾਂ ਨੇ ਇੱਕ ਦੂਜੇ ਦੀ ਇਹ ਕੀਤੀ ਤੇ ਕੱਲ ਚੱਲਦੇ ਸੈਸ਼ਨ ਦੇ ਵਿੱਚ ਪ੍ਰਤਾਪ ਬਾਜਵੇ ਨੇ ਭਗਵੰਤ ਮਾਨ ਨੂੰ ਉਸ ਦੀਆਂ ਧੱਜੀਆਂ ਉਡਾਈਆਂ, ਸੁਖਪਾਲ ਖਹਿਰੇ ਨੇ ਉਹਨੇ ਭਗਵੰਤ ਮਾਨ ਹਰਪਾਲ ਚੀਮੇ ਦੀਆਂ ਧੱਜੀਆਂ ਉਡਾਈਆਂ ਤੇ ਭਗਵੰਤ ਮਾਨ ਨੇ ਫੇਰ ਕੱਲ ਪ੍ਰਤਾਪ ਬਾਜਵੇ ਨਾਲ ਕੋਈ ਲਿਹਾਜ਼ ਨਹੀਂ ਕੀਤੀ, ਉਹਨਾਂ ਦੀਆਂ ਇੰਨੀਆਂ ਧੱਜੀਆਂ ਉਡਾਈਆਂ ਕਿ ਉਹ ਕਦੇ ਵੇਖਿਆ ਵੀ ਨਹੀਂ ਹੋਵੇਗਾ।